ਓਨਾ ਤਾਂ ਚਲੋ ਕਰ ਸਕਦੇ ਹਾਂ। ਹੁਣ ਇਹਨਾਂ ਨੂੰ ਕੱਲ੍ਹ ਨੂੰ ਅਗਰ ਪਰਮਾਤਮਾ ਨੇ ਚਾਹਿਆ ਨਾ, ਸਵੇਰੇ ਇੱਕ ਨਾ ਰੱਖ ਦੇਣਾ ਮੈਂਨੇ ਧੁੱਪਾਂ ਦੇ ਵਿੱਚ, ਫਿਰ ਸ਼ਾਮ ਨੂੰ ਨਾ ਥੋੜ੍ਹਾ ਸ਼ਾਮ ਢਲਣ ਤੋਂ ਪਹਿਲਾਂ, ਜੋਤ ਲਾਉਣ ਤੋਂ ਪਹਿਲਾਂ। ਜੈ ਸ਼੍ਰੀ ਕ੍ਰਿਸ਼ਨਾ, ਮੈਂ ਮੋਨਿਕਾ, Sanjna ki duniya 'ਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ, ਵਧੀਆ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋ, ਵਧੀਆ ਹੋਵੋਗੇ। ਆਪਾਂ ਵੀ ਬਹੁਤ ਵਧੀਆ ਠੀਕ ਠਾਕ ਆ। ਤੇ ਲੋ ਜੀ, ਸਵੇਰ ਦੇ ਵੱਜ ਗਏ 6:15 ਤੇ ਆਪਾਂ ਨਹਾ ਕੇ ਜੋਤ ਬੱਤੀ ਤੁਲਸੀ ਮਾਤਾ 'ਚ ਵੀ ਲਾ ਕੇ ਨੀਚੇ ਵੀ ਹੋ ਗਿਆ ਸਾਰਾ ਜੋ ਵੀ ਕਰਦੇ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ, ਮੈਂ ਬਣਾ ਰਹੀ ਹਾਂ ਕੜੀ। ਇੱਧਰ ਮੈਂ ਹਰੀਆਂ ਮਿਰਚਾਂ, ਲਸਣ ਤੇ ਅਦਰਕ ਤਿੰਨੋਂ ਚੀਜ਼ਾਂ ਨਾ ਚੋਪ ਕਰਤੀ ਆਂ ਇਕੱਠੀਆਂ, ਠੀਕ ਹੈ ਜੀ। ਇੱਧਰ ਮੈਂਨੇ ਇਹਦੇ ਵਿੱਚ ਆਲੂਆਂ ਦੇ ਵਿੱਚ ਬਰੀਕ ਬਰੀਕ ਪਿਆਜ਼ ਕਟਿੰਗ ਕਰਤੇ, ਆਲੂਆਂ ਨੂੰ ਬਾਅਦ ਚ ਕਟਿੰਗ ਕਰੂੰਗੀ। ਇੱਧਰ ਤੇਲ ਹੋ ਗਿਆ ਮੇਰਾ ਤੇ ਹੁਣ ਮੈਂ ਤੜਕਾ ਇਹਦੇ ਵਿੱਚ ਸਭ ਤੋਂ ਪਹਿਲਾਂ ਮੇਥੀ ਦਾਣਾ ਪਾਉਂਗੀ ਤੇ ਫਿਰ ਨਾਲ ਦੀ ਨਾਲ ਹੀ ਮਸਾਲਾ ਗੇਰ ਦੂੰਗੀ, ਠੀਕ ਹੈ ਜੀ।
अब 7 बज के 10 हो गए और यहाँ पे कढ़ी है ना, और यहाँ पे आटा गूंद रही है।
ਚਾਹ ਰੱਖੀ ਹੋਈ ਹੈ, ਚਾਹ ਮੱਠਾ ਪਾਣੀ।
चाय रखी हुई है और मैं जा रही हूँ स्कूल।
ਕੜੀ ਰਿੱਝ ਰਹੀ ਆ। ਹਲਦੀ, ਪਤਾ ਨਹੀਂ ਮੇਰੀ ਹਲਦੀ ਕਦੋਂ ਖਤਮ ਹੋਏਗੀ, ਕਦੋਂ ਨਹੀਂ। ਇੰਨੀ ਹਲਦੀ ਪਈ ਆ ਹਜੇ। ਇੰਨਾ ਬੇਕਾਰ ਰਾਸ਼ਨ ਮਿਲਿਆ ਉਸ ਦੁਕਾਨ ਚੋਂ, ਨਾ ਮੈਨੂੰ ਛੋਲੇ ਵਧੀਆ ਮਿਲੇ। ਜਦ ਵੀ ਮੈਂ ਸਬਜ਼ੀ ਸੁਬਜ਼ੀ ਬਣਾਉਂਦੀ ਹਾਂ ਨਾ, ਮੈਨੂੰ ਉਦੋਂ ਹੀ ਉਹ ਹੋ ਜਾਂਦਾ। ਹਲਦੀ ਜਮਾ ਨਹੀਂ। ਨਹੀਂ ਮੇਰਾ ਪਹਿਲਾਂ ਇੰਨੀ ਵਧੀਆ ਹਲਦੀ ਸੀ, ਅੱਧਾ ਚਮਚ ਆਪਾਂ ਹਲਦੀ ਦਾ ਪਾਉਂਦੇ ਹਾਂ, ਜਿੰਨੀ ਮਰਜ਼ੀ ਦਾਲ ਸਬਜ਼ੀ ਬਣਾ ਲਓ। ਚਲੋ ਜੇ ਤਾਂ ਘੱਟ ਬਣਾਏਂਗੇ ਤਾਂ ਘੱਟ ਪਾਏਂਗੇ, ਨਹੀਂ ਇੰਨੀ ਕੁ ਜੇ ਆਪਾਂ ਨੇ ਕੋਈ ਵੀ ਚੀਜ਼ ਬਣਾਉਣੀ ਹੈ ਨਾ, ਜਿਵੇਂ 5 ਲੀਟਰ ਦੇ ਕੁੱਕਰ 'ਚ ਅੱਧਾ ਕੁੱਕਰ ਬਣਾਉਣਾ, ਤਾਂ ਉਹਦੇ 'ਚ ਅੱਧੇ ਤੋਂ ਮਾਸਾ ਘੱਟ ਪਾਉਂਦੇ ਹਾਂ, ਪਰ ਇੰਨੀ ਵਧੀਆ ਰੰਗਤ ਆਉਂਦੀ ਹੈ। ਇਹ ਹਲਦੀ ਬਿਲਕੁਲ ਬੇਕਾਰ ਹੈ। ਨਾਸ਼ਤਾ ਕਰ ਲਿਆ ਮੈਂਨੇ ਤੇ ਨਾਸ਼ਤਾ ਕਰਕੇ ਬਸ ਹੁਣ ਚਾਵਲ ਰੱਖੇ ਹੋਏ ਆ। ਸੰਜਨਾ ਹਜੇ ਲੈ ਕੇ ਨਹੀਂ ਗਈ ਹੈਗੀ ਟਿਫਿਨ, ਕਿਉਂਕਿ ਉਦੋਂ ਮੇਰੀ ਕੜੀ ਰਿੱਝ ਰਹੀ ਸੀ ਜਦੋਂ ਸੰਜਨਾ ਗਈ ਹੈ 7:30 ਵਜੇ, 7:30 ਥੋੜ੍ਹਾ ਜਿਹਾ ਟਾਈਮ ਉੱਪਰ ਹੋ ਗਿਆ ਸੀ। ਤੇ ਫਿਰ ਮੈਂਨੇ ਕਿਹਾ ਚੱਲ ਬੇਟੇ ਕੋਈ ਨਹੀਂ, ਮੈਂ ਬਾਅਦ ਚ ਭੇਜ ਦੂੰਗੀ, ਤੂੰ ਜਾ। ਤੇ ਹੁਣ ਹੋ ਗਿਆ ਮੇਰੀ ਕੜੀ ਨੂੰ ਰੱਖੇ ਨੂੰ ਟਾਈਮ। ਇੱਧਰਲਾ ਹੱਥ ਵੀ ਧੋ ਲਵਾਂ, ਰੋਟੀ ਖਾ ਕੇ ਹਟੀ ਆਂ ਨਾ।
ਇੱਕ ਤਾਂ ਨਾ ਹੱਥ ਤੇ ਪਤਾ ਨਹੀਂ ਕਿਆ ਵੱਜਿਆ ਵਾ, ਬਾਂਹ ਤੇ ਬਹੁਤ ਜ਼ਿਆਦਾ, ਕਾਫੀ ਦਿਨ ਹੋ ਗਏ ਦਰਦ ਕਰ ਰਹੀ ਹੈ। ਜੇ ਮਤਲਬ ਕਿ ਨਾ ਕੁਛ ਇੱਕਦਮ ਕੋਈ ਵਜਨ ਜਾਂ ਇਸ ਤਰ੍ਹਾਂ ਆਉਂਦਾ ਜਾਂ ਕੁਛ ਵੀ ਹੈ, ਫਿਰ ਜ਼ਿਆਦਾ ਦਰਦ ਕਰਦੀ ਹੈ। ਤੇ ਆਹ ਦੇਖੋ, ਕੜੀ ਮੇਰੀ ਰਿੱਝ ਗਈ ਹੈ, ਕੜੀ ਪਰ ਆ ਗਈ ਮਲਾਈ, ਹੈ ਨਾ। ਤੇ ਇੱਧਰ ਰੱਖੇ ਮੈਂ ਉਬਲਨੇ ਚਾਵਲ, ਚਾਵਲ ਵੀ ਬਣ ਗਏ। ਇੰਨੀ ਦੇਰ ਮੈਂ ਰੋਟੀ ਖਾਈ, ਬਿਲਕੁਲ ਸਿਮ ਤੇ, ਸਭ ਤੋਂ ਛੋਟੇ ਗੈਸ ਤੇ ਰੱਖੀ ਸੀ, ਸਿਮ ਤੇ। ਆ ਹੈਗਾ, ਹਾਂ, ਚਾਵਲ ਬਣ ਗਏ ਆ। ਇੱਕ ਮਿੰਟ ਦੇਖਾਂ ਹੱਥ ਲਗਾ ਕੇ। ਬਸ 5 ਕੁ ਮਿੰਟ ਦੀ ਹੋਰ ਹੈਗੀ ਆ। ਪਾਣੀ ਜ਼ਿਆਦਾ ਪਾਤਾ ਤਾਂ ਕਿ ਚਾਵਲ ਮੇਰਾ ਬਿਲਕੁਲ ਕੱਲਾ ਕੱਲਾ ਬਣੇ। ਜੇ ਕੱਲਾ ਕੱਲਾ ਚਾਵਲ ਆਪਾਂ ਨੂੰ ਬਣਾਉਣਾ ਹੋਵੇ ਤਾਂ ਉਹਦੇ 'ਚ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ। ਤੇ ਲਓ ਜੀ, ਥੋੜ੍ਹਾ ਸਿਮ ਰੱਖੀ ਵੀ ਮੈਂਨੇ, ਕੜੀ ਵੀ ਨਹੀਂ ਤੇਜ਼ ਰੱਖੀ ਹੈਗੀ। ਤੇ ਆ ਦੇਖੋ, ਮਲਾਈ ਆ ਗਈ ਹੈ, ਪਰ ਇਹ ਨਹੀਂ ਤਾਰਦੀ ਹੈਗੀ ਸਾਈਡਾਂ ਤੇ ਜਿਹੜੀ ਲੱਗੀ ਵੀ ਆ। ਮੈਨੂੰ ਨਾ ਕੈੜੀ ਜੀ ਜਿਹੜੀ ਸਖਤ ਜੀ ਬਣਦੀ ਆ ਕੜੀ ਨਾ, ਉਹ ਨਹੀਂ ਵਧੀਆ ਲੱਗਦੀ ਹੈਗੀ। ਮੈਨੂੰ ਹਮੇਸ਼ਾ ਪਤਲੀ ਕੜੀ ਵਧੀਆ ਲੱਗਦੀ ਆ। ਬਾਕੀ ਸਭ ਦਾ ਮੈਂ ਹਮੇਸ਼ਾ ਇੱਕੋ ਗੱਲ ਕਹਿੰਦੀ ਹੁੰਦੀ ਆ ਵੀਡੀਓ ਦੇ ਵਿੱਚ, ਕਈ ਵਾਰੀ ਆ ਜਾਂਦਾ ਇਹੀ ਗੱਲ ਦਾ ਜ਼ਿਕਰ ਕਿ ਸਭ ਦਾ ਕੰਮ ਕਰਨ ਦਾ, ਖਾਣ ਪੀਣ ਦਾ ਆਪੋ ਆਪਣਾ ਟੇਸਟ ਹੁੰਦਾ ਹੈ। ਕੰਮ ਕਰਨ ਦਾ ਸਭ ਦਾ ਆਪੋ ਆਪਣਾ ਤਰੀਕਾ ਹੁੰਦਾ, ਖਾਣ ਪੀਣ ਦਾ ਸਭ ਦਾ ਆਪੋ ਆਪਣਾ ਬਣਾਉਣ ਦਾ ਤਰੀਕਾ ਹੁੰਦਾ ਤੇ ਖਾਣ ਦਾ ਵੀ ਸਭ ਦਾ ਆਪੋ ਆਪਣਾ ਉਹ ਹੁੰਦਾ ਹੈ ਨਾ, ਵੀ ਕਿਸ ਢੰਗ ਨਾਲ ਬਣਾਈਏ ਤੇ ਕਿਸ ਢੰਗ ਨਾਲ ਖਾਈਏ, ਹੈ ਨਾ। ਮੈਨੂੰ ਇੱਦਾਂ ਵਧੀਆ ਲੱਗਦਾ, ਮੈਂ ਇੱਦਾਂ ਹੀ ਬਣਾਉਂਦੀ ਹਾਂ। ਮੈਂ ਨਾ ਪਕੌੜੇ ਨਹੀਂ ਪਾਉਂਦੀ ਹੈਗੀ, ਜਿੰਨਾ ਤਾਂ ਅਕਸ਼ੇ ਖਾਂਦਾ ਪਕੌੜੇ, ਨਾ ਅਕਸ਼ੇ ਦੇ ਪਾਪਾ ਖਾਂਦੇ ਆ ਪਕੌੜੇ। ਫਿਰ ਪਤਾ ਮੇਨ ਤਾਂ ਇਹ ਹੁੰਦਾ ਜੇ ਸਾਰਾ ਪਰਿਵਾਰ ਖਾਵੇ, ਉਹੀ ਚੀਜ਼ ਹੀ ਵਧੀਆ ਲੱਗਦੀ ਆ। ਇਹਦੇ ਪਾਪਾ ਨੇ ਸਾਨੂੰ ਇਸ ਗੱਲ ਪਿੱਛੇ ਨਾ ਬਹੁਤ ਜ਼ਿਆਦਾ ਪਰੇਸ਼ਾਨ ਕਰਿਆ ਵਾ, ਸਾਨੂੰ ਆਪਣਾ ਮੂੰਹ ਬੰਦ ਕਰਨਾ ਪੈ ਰਿਹਾ। ਪਤਾ ਕਿਆ ਏ, ਜਿਹੜੀ ਤਾਂ ਆਹ ਅਵਸਥਾ ਹੈ ਆਪਣੀ, ਆਹ ਉਮਰ ਹੈ, ਉਹਦੇ 'ਚ ਤਾਂ ਹਰ ਕੁਛ ਚੱਲ ਜਾਂਦਾ ਹੈ। ਜਦੋਂ ਸਾਡੇ ਤੇ ਬੁਢੇਪਾ ਆਉਂਦਾ ਨਾ, ਬੁਢੇਪੇ ਦੇ ਵਿੱਚ ਨਾ, ਮੈਂ ਤਾਂ ਆਪਣੇ ਤੇ ਹੀ ਗੱਲ ਲੈ ਕੇ ਆ ਰਹੀ ਹਾਂ ਕਿ ਮੈਨੂੰ ਅਗਰ ਮੈਂ ਇੰਨੇ ਜ਼ਿਆਦਾ ਨਖਰੇ ਕਰੂੰਗੀ, ਮੈਨੇ ਆਹ ਨਹੀਂ ਖਾਣਾ, ਮੈਨੇ ਉਹ ਨਹੀਂ ਖਾਣਾ, ਮੈਨੇ ਆਹ ਨਹੀਂ ਕਰਨਾ, ਮੈਨੇ ਉਹ ਨਹੀਂ ਕਰਨਾ, ਫਿਰ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਆ। ਇਹਦੇ 'ਚ ਹਮੇਸ਼ਾ ਤੁਸੀਂ ਸੱਚ ਕਰਕੇ ਜਾਣਿਓ, ਆਪਾਂ ਨੇ ਕਿਸੇ ਤੇ ਮੰਗ ਕੇ ਚੀਜ਼ ਖਾਣੀ ਨਾ, ਉਹ ਬਹੁਤ ਉਹ ਹੈ ਗੱਲ। ਤੇ ਕੜੀ ਐਨ ਠੀਕ ਬਣ ਗਈ ਹੈ। ਆ ਮਲਾਈ ਦੀਆਂ ਗੱਠਾਂ ਜੀਆਂ ਬਣ ਗਈਆਂ। ਹੁਣ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਰਝਾ ਕੇ ਭੰਨ ਜੇ ਦਊਂਗੀ ਕੜਛੀ ਨਾਲ। ਤੇ ਚਾਰ ਮਿਰਚਾਂ ਪਾਤੀਆਂ, ਉਹ ਵੀ ਵਧੀਆ ਲੱਗਦੀਆਂ। ਇੰਝ ਤਾਂ ਵਧੀਆ ਬਣੀ ਹੈ। ਤੇ ਐਂ ਤਾਂ ਬਸ ਥੋੜ੍ਹੀ ਜਿਹੀ ਨਾ ਹਲਦੀ ਕਰਕੇ ਰੰਗਤ ਦਾ ਹੁੰਦਾ। ਹੁਣ ਦੇਖੋ ਮੈਂ, ਪਰ ਹੁਣ ਨਾ ਮੇਰੇ ਮਨ 'ਚ ਆ ਗਿਆ, ਹੁਣ ਬਹੁਤ ਹੋ ਗਿਆ, ਬਸ ਹੁਣ ਮੈਂ ਇਹਨਾਂ ਨੂੰ ਗੇਰ ਦੂੰਗੀ ਹਲਦੀ ਨੂੰ। ਇਹਨੂੰ ਗੇਰ ਕੇ ਨਾ ਕੋਈ ਗੱਲ ਨਹੀਂ ਹੈਗੀ, ਹੁਣ ਮੇਰੀ ਸਬਜ਼ੀ ਤਾਂ ਨਹੀਂ ਖਰਾਬ ਹੋਏਗੀ। ਆ ਜਾਏਗੀ 50-60 ਰੁਪਏ ਦੀ ਜਿਹੜੀ ਹੋਈ ਹੈ ਖਰਾਬ, ਮਤਲਬ ਕਿ 100 ਕੁ ਰੁਪਏ ਦੀ ਹੈਗੀ ਹੈ। ਪਾਈਆ ਲੈ ਕੇ ਆਈ ਸੀ, ਪਰ ਮੈਨੂੰ ਪਤਾ ਨਹੀਂ ਹੈਗਾ ਉਹਨੇ ਪਾਈਆ ਹਲਦੀ ਮੈਨੂੰ ਦਿੱਤੀ ਕਿੰਨੇ ਦੀ ਸੀ, ਮੇਰੇ ਧਿਆਨ ਨਹੀਂ ਹੈਗਾ, ਪਰ ਬਿੱਲ ਦਿੱਤਾ ਜ਼ਰੂਰ ਸੀ। ਹੁਣ ਮੈਂਨੇ ਬਿੱਲ ਵੀ ਗੇਰਤਾ ਕਿਉਂਕਿ 2 ਮਹੀਨੇ ਤਾਂ ਹੋ ਗਏ।
ਪੂਰੇ ਨੈਟ 2 ਮਹੀਨੇ ਹੋ ਗਏ ਹਲਦੀ ਆਈ ਨੂੰ ਤੇ ਹਜੇ ਪਈ ਹੈ। ਜਿਹੜੀ ਪਈ ਹੈ ਨਾ, ਹੁਣ ਮੈਂ ਉਹਨੂੰ ਗੇਰੂੰਗੀ। ਹੁਣ ਬਹੁਤ ਹੋ ਗਿਆ, ਹੁਣ ਨਹੀਂ ਮੈਂ ਉਹਨੂੰ ਰੱਖੂੰਗੀ ਹਲਦੀ ਨੂੰ। ਹੁਣ ਮੈਂ ਨਾ ਨਵੇਂ ਸਿਰੇ ਤੇ ਦੂਜੇ ਸ਼ਾਪ ਤੇ ਹੋਰ ਕਿਤੇ ਤੇ ਵਧੀਆ ਹਲਦੀ ਲੈ ਕੇ ਆਉਂਗੀ। ਸਾਰਿਆਂ ਤੋਂ ਵਧੀਆ ਮਿਲਦੀ ਆ, ਮੈਂ ਨਹੀਂ ਕਹਿੰਦੀ ਹੈਗੀ। ਮੈਂ ਇੱਕੋ ਦੁਕਾਨ ਵਾਲੇ ਨੂੰ ਪਟਿਰਕਣ ਲੱਗੀ ਪਈ ਆ, ਪਰ ਉਹਦੇ ਤਾਂ ਭਈ ਮੈਨੂੰ ਤਾਂ ਵਧੀਆ ਨਹੀਂ ਮਿਲੀ ਹੈਗੀ। ਬਾਕੀ ਹੋਰ ਉਹਦਾ ਕੋਈ ਰਾਸ਼ਨ ਵਧੀਆ ਹੋਵੇ, ਘਟੀਆ ਹੋਵੇ, ਮੈਨੂੰ ਨਹੀਂ ਪਤਾ। ਨਾ ਮੇਰੇ ਛੋਲੇ ਵਧੀਆ ਨਿਕਲੇ, ਸਾਰੇ ਛੋਲੇ ਮੰਨੇ ਗੇਰ ਤੇ, ਤੇ ਨਾ ਹੀ ਮੇਰੀ ਹਲਦੀ ਵਧੀਆ। ਦੋ ਚੀਜ਼ਾਂ, ਬਾਕੀ ਐਂ ਤਾਂ ਕਾਫੀ ਕੁਝ ਹੋਰ ਵੀ ਲੈ ਕੇ ਆਏ ਸੀ, ਉਹ ਚੀਜ਼ਾਂ ਵਧੀਆ ਨਿਕਲੀਆਂ, ਪਰ ਇਹ ਚੀਜ਼ਾਂ ਨਹੀਂ। ਹਾਂ ਦੇਖੋ, ਚੱਕਲਾ ਵੀ ਭੇ ਦੇਵਾਂ। ਚੱਕਲਾ ਬੇਲਣਾ ਤਾਂ ਡੇਲੀ ਹੀ ਧੋਨੀ ਆ, ਪਰ ਨਾ ਥੋੜਾ ਜਿਹਾ ਅੱਜ ਗਿੱਲਾ ਸੀ, ਇਸ ਕਰਕੇ ਨਾ ਫਿਰ ਹੁਣ ਖਲਾਰਾ ਬਹੁਤ ਜ਼ਿਆਦਾ ਪਿਆ ਪਿਆ ਬਹੁਤ। ਤੇ ਚਲੋ ਜੀ, ਸਿਰ ਲੱਗ ਗਿਆ ਦੁਖਣ ਥੋੜਾ ਥੋੜਾ। ਔਰ ਨਾ ਮੈਂ ਰਾਤ ਨਾ ਗਈ ਵੀ ਤੀ ਮਾਰਕੀਟ ਆ ਜਿਹੜੀ ਆਪਣੇ ਬਾਹਰਲੇ ਪਾਸੇ ਬਣੀ ਵੀ ਆ, ਉੱਥੇ ਤੋਂ ਕੁਝ ਲੈਣ ਗਈ ਸੀ। ਮੈਂ ਸੰਜਨਾ ਨੂੰ ਕਹਿ ਵੀ ਰਹੀ ਸੀ, ਮੈਂ ਕਿਹਾ, "ਸੰਜਨਾ, ਉਹ ਲੈ ਲਈਏ ਦਵਾਈ ਨਾ।" ਅਕਸ਼ੇ ਗਿਆ ਤਾ ਸੱਚ। ਮੈਂ ਕਿਹਾ, "ਅਕਸ਼ੇ, ਆਪਾਂ ਦਵਾਈ ਦਾ ਇੱਕ ਪੱਤਾ ਵੀ ਲੈ ਹੀ ਲੈਂਦੇ ਆ।" ਅਕਸ਼ੇ ਕਹਿੰਦਾ, "ਮੰਮੀ, ਫਿਰ ਲੈ ਲੈਣਾ, ਪਾਪਾ ਲੈ ਆਏਂਗੇ।" ਮੈਂ ਕਿਹਾ, "ਚੱਲ, ਲੈ ਆਂਦੀ, ਲੈ ਆਂਦੀ।" ਹੁਣ ਮੈਂ ਲੈ ਤਾਂ ਲੈਂਦੀ। ਅਰ ਆਹ ਜਿਹੜਾ ਮੈਂ ਸਕਾਰਫ ਜਿਹਾ ਬੰਨ੍ਹਦੀ ਆ, ਮੈਂ ਇੰਨਾ ਹੁਣ ਮੈਨੂੰ ਇਹਦਾ ਸੁਭਾਅ ਪੈ ਗਿਆ, ਇੰਨਾ ਮੈਂ ਕੱਸ ਕੇ ਨਹੀਂ ਬੰਨ੍ਹਦੀ, ਬਹੁਤ ਨਰਮ ਜਿਹਾ ਬੰਨ੍ਹਦੀ ਹਾਂ। ਦੇਖੋ, ਕਿੰਨਾ ਤਾਂ ਢਿੱਲਾ ਪਿਆ ਤੇ ਫਿਰ ਵੀ ਪਤਾ ਨਹੀਂ ਮੇਰਾ ਸਿਰ ਕਿਉਂ ਦੁਖ ਰਿਹਾ। ਹੁਣ ਉਤਾਰ ਦਿੰਦੀ ਹਾਂ, ਹੁਣ ਹੋ ਗਿਆ ਰੋਟੀ ਪਾਣੀ ਦਾ ਸਾਰਾ ਨਿਬੜ ਗਿਆ। ਤੇ ਹੁਣ ਮੈਂ ਨਾ ਇਹਦਾ ਜੂੜਾ ਵੀ ਨਹੀਂ ਮੈਂ ਕਰ ਸਕਦੀ ਹੈਗੀ, ਜੂੜੇ ਨਾਲ ਵੀ ਮੇਰੇ ਬਹੁਤ ਜ਼ਿਆਦਾ ਵਾਲ ਨਾ ਖਰਾਬ ਹੋ ਜਾਂਦੇ ਨੇ। ਨਾ ਖਰਾਬ ਕਹਿ ਰਹੀ ਹਾਂ, ਸੌਰੀ, ਕਈ ਵਾਰੀ ਗੱਲ ਕਰਦੇ ਕਰਦੇ ਨਾ ਆਪਾਂ ਕਿਧਰੇ ਹੋਰ ਹੀ ਲੈ ਜਾਂਦੇ ਆ। ਮਤਲਬ ਕਿ ਮੇਰਾ ਸਿਰ ਇਹ ਤਾਂ ਇਹ ਬੰਨ੍ਹਣ ਕਰਕੇ ਤਾਂ ਸਗੋਂ ਆਰਾਮ ਰਹਿੰਦਾ, ਜੂੜਾ ਕਰਨ ਨਾਲ ਤਾਂ ਮੈਂ ਪਾਗਲ ਹੋ ਜਾਂਦੀ ਹਾਂ। ਮੇਰਾ ਸਿਰ ਨਾ ਆਹ ਨਸਾਂ ਜਿੰਨੀਆਂ ਵੀ ਮੇਰੀਆਂ ਆਹ ਵਾਲੀਆਂ ਨਸਾਂ, ਇਹ ਹੈੱਡ ਦੇ ਆ ਸੈਂਟਰ ਦੇ ਵਿੱਚ ਆਪਾਂ ਤਾਲੂਆ ਕਹਿ ਦਿੰਦੇ ਆ, ਆਹ ਸਾਰਾ ਮੇਰਾ ਜਕੜਿਆ ਜਾਂਦਾ। ਮੈਂ ਸਿਰ ਦਾ ਨਾ ਇੱਦਾਂ ਜੂੜਾ ਜਿਹਾ ਨਹੀਂ ਬਣਾ ਸਕਦੀ, ਸਿਰਫ ਨਹਾਉਂਦੇ ਨਹਾਉਂਦੇ ਬਣਾ ਸਕਦੀ ਹਾਂ। ਆਂਦੇ ਹੀ ਫਟਾਫਟ ਪਹਿਲਾਂ ਮੈਂ ਖੋਲ੍ਹਦੀ ਹਾਂ, ਸਭ ਤੋਂ ਪਹਿਲਾਂ ਮੈਂ ਵਾਲ ਖੋਲ੍ਹਦੀ ਹਾਂ, ਚੰਗੀ ਤਰ੍ਹਾਂ ਖੋਲ੍ਹ ਕੇ ਰਬੜੀ ਪਾਸੇ ਰੱਖ ਦੇਣੀ ਹੁੰਦੀ ਹਾਂ। ਫਿਰ ਨਾਲ ਤਾਂ ਮਾੜੀ ਮੋਟੀ ਜੇ ਪਾਣੀ ਪੂਣੀ ਲੱਗਦਾ ਵਾਲਾਂ ਨੂੰ, ਉਹ ਸੁੱਕ ਜਾਂਦੇ ਆ ਤੇ ਨਾਲੇ ਉਹ ਹੋ ਜਾਂਦਾ। ਸਾਰਿਆਂ ਦੀ ਆਪੋ ਆਪਣੀ ਹੈ ਨਾ ਉਹ ਹੁੰਦੀ ਆ, ਕਿਸੇ ਨੂੰ ਕਿਵੇਂ ਦੀ ਪਰੇਸ਼ਾਨੀ ਤੇ ਕਦੇ ਕਿਸੇ ਨੂੰ ਕਿਵੇਂ ਦੀ। ਚਲੋ ਜੀ, ਆਪਾਂ ਉਹ ਆ, ਮੇਰੇ ਨਾ ਮਹਿੰਦੀ ਦੇ ਦੋ ਕੁ ਨਾ ਨਿਸ਼ਾਨ ਜਿਹੇ ਪੈ ਗਏ, ਆਪ ਲਾਉਣ ਨਾਲ ਨਾ ਪੈ ਗਏ ਆ। ਬਾਕੀ ਚਲੋ ਉਤਰ ਜਾਣਗੇ ਅੱਜ, ਕਿਉਂਕਿ ਸ਼ੁੱਕਰਵਾਰ ਦੀ ਹੈਗੀ ਹੈ ਮੱਸਿਆ, ਪਿਠੋਰੀ ਅਮਾਵਸਿਆ ਸ਼ੁੱਕਰਵਾਰ ਦੀ ਹੈ। ਸ਼ਨੀਵਾਰ ਦੀ ਨਾ ਸਵੇਰੇ ਹੀ ਖਤਮ ਹੋ ਜਾਏਗੀ ਮੱਸਿਆ, ਇਸ ਕਰਕੇ ਮੈਂ ਸ਼ੁੱਕਰਵਾਰ ਦੀ ਹੀ ਮੱਸਿਆ ਮਨਾਉਂਗੀ, ਕਿਉਂਕਿ ਜਦੋਂ ਤੱਕ ਆਪਾਂ ਨੇ ਰੋਟੀ ਪਾਣੀ ਮੱਸਿਆ ਦੀ ਤਿਆਰ ਕਰਨੀ, ਉਦੋਂ ਤੱਕ ਮੱਸਿਆ ਨੇ ਪੂਰੀ ਪੂਰਨ ਰੂਪ ਦੇ ਵਿੱਚ ਪ੍ਰਵੇਸ਼ ਕਰ ਜਾਣਾ, ਪ੍ਰਵੇਸ਼ ਕਰ ਜਾਣਾ। ਤੇ ਉਸ ਤੋਂ ਬਾਅਦ ਫਿਰ ਸ਼ਨੀਵਾਰ ਨੂੰ ਸਵੇਰੇ ਹੀ ਮੱਸਿਆ ਨੇ ਸਮਾਪਤ ਹੋ ਜਾਣਾ। ਬਾਕੀ ਮੇਰੇ ਕੋਲ ਰਿਸ਼ੀਕੇਸ਼ ਤੋਂ ਆ ਹੀ ਜਾਂਦਾ, ਸਾਰਾ ਕੁਝ ਉਹਦੇ 'ਚ ਲਿਖਿਆ ਹੁੰਦਾ, ਪਰ ਮੈਂ ਪਰ ਮੇਰੇ ਕੋਲ 22 ਤਰੀਕ ਦੀ ਵੀ ਆਈ ਆ ਮੱਸਿਆ, 23 ਤਰੀਕ ਦੀ ਵੀ ਆਈ ਆ, ਪਰ ਉਹਦੇ 'ਚ ਇੱਕ ਜਿਹੜੀ ਹੁੰਦੀ ਆ ਤਕਰੀਬਨ ਜ਼ਿਆਦਾਤਰ ਅੱਧੇ ਦਿਨ ਤੋਂ ਲਾ ਕੇ ਰਾਤ ਭਰ ਦੀ ਹੁੰਦੀ ਆ ਉਹ ਚੀਜ਼, ਦੂਜੇ ਦਿਨ ਸਮਾਪਤ ਹੋ ਜਾਏਗੀ, ਪਰ ਮੈਂ ਮਨਾਉਂਗੀ ਸ਼ੁੱਕਰਵਾਰ ਨੂੰ। ਬਸ ਹੁਣ ਨਾ ਮੈਂ ਸੰਜਨਾ ਦੇ ਭੇਜ ਦੇਵਾਂ ਟਿਫਿਨ। ਹੁਣ ਹੋ ਗਏ ਆ, ਅਜੇ ਹੋਏ ਆ ਤਾਂ 2 ਕੁ ਮਿੰਟ ਹੀ ਹੋਏ ਆ, ਪਰ ਮੈਂ ਭੇਜ ਦੇਵਾਂ। ਫਿਰ ਮੈਂ ਨਾ ਇੰਨੇ ਚਲੋ ਸਟੀਮ ਕੱਢ ਕੇ ਨਾ ਢੱਕ ਕੇ ਰੱਖ ਦੂੰਗੀ, ਇਹਨੂੰ ਵੀ ਅੱਜ ਮੈਂ ਧੋਈ ਦਊਂਗੀ। ਸਟੀਮ ਕੱਢ ਕੇ ਨਾ ਢੱਕ ਕੇ ਰੱਖ ਦੂੰਗੀ ਤੇ ਫਿਰ ਨਾਲ ਦੀ ਨਾਲ ਨਾ ਮੈਂ ਆਪਣਾ ਉਹਨੂੰ ਪਾਵਾਂ ਨਾਲ ਵਿਚਾਰੀ ਨੂੰ ਰੋਟੀ, ਠੀਕ ਹੈ ਜੀ। ਕਰਤੇ ਜੀ ਸੰਜਨਾ ਵਾਸਤੇ ਚਾਵਲ ਤਿਆਰ। ਲਓ, ਟਿਫਨ ਦੇ ਵਿੱਚ ਮੈਂਨੇ ਪਾਤੇ ਚਾਵਲ, ਇੱਧਰ ਪਾਤੀ ਡੱਬੀ ਦੇ ਵਿੱਚ ਕੜੀ। ਇਹ ਡੱਬੀ ਨਾ ਬਹੁਤ, ਹਾਂ, ਬਿਲਕੁਲ ਠੰਡੀ ਪਈ ਆ। ਇਹ ਡੱਬੀ ਦੇ ਵਿੱਚ ਹੁਣ ਦੇਖੋ ਮੈਂਨੇ ਰਿੱਝਦੀ ਰਿੱਝਦੀ ਕੜੀ ਪਾਈ ਆ, ਪਰ ਇਹ ਡੱਬੀ ਇਹੀ ਜਿਹੀ ਹੈ, ਇਹਨੂੰ ਨਾ ਅਸੀਂ ਉੱਪਰ ਤੇ ਵੀ ਫੜेंगे ਨਾ ਤਾਂ ਇਹ ਗਰਮ ਨਹੀਂ ਹੁੰਦੀ ਹੈਗੀ ਬਿਲਕੁਲ ਵੀ। ਇਹ ਡੱਬੀ ਮੈਂ ਕਾਫੀ ਟਾਈਮ ਪਹਿਲਾਂ ਲੈ ਕੇ ਆਈ ਸੀ। ਚਮਚ ਮੈਂ ਚਾਵਲਾਂ ਦੀ ਨਾ ਸਾਈਡ ਜਿਹੀ ਤੇ ਰੱਖ ਦੂੰਗੀ, ਥੋੜਾ ਸਾਫ਼ ਕਰਕੇ ਖੋਲ ਲੇਗੀ। ਲਓ ਜੀ, ਹੁਣ ਇਹਦਾ ਚੰਗੀ ਤਰ੍ਹਾਂ ਢੱਕਣ ਬੰਦ ਕਰਦਾ। ਹੁਣ ਮੈਂ ਭੇਜਣ ਲੱਗੀ ਹਾਂ ਸੰਜਨਾ ਨੂੰ ਸਕੂਲ ਦੇ ਵਿੱਚ ਗਰਮ ਗਰਮ ਕੜੀ ਚਾਵਲ। ਖਾ ਲੇਗੀ ਵਿਚਾਰੀ, ਨਾਲੇ ਆਪਣੀ ਫਰੈਂਡਾਂ ਦੇ ਵਿੱਚ ਵੀ ਸ਼ੇਅਰ ਕਰ ਲੇਗੀ। ਪਿੱਛੇ ਵਿਹੜੇ 'ਚ ਨਾ ਸੂਈਆਂ ਜਦ ਨਾ ਨਹਾਨੀ ਆ ਨਾ, ਸਿਰ ਪਿੱਛੇ ਉਤਾਰ ਉਤਾਰ ਕੇ ਰੱਖ ਦੇਣੀ ਹੁੰਦੀ ਆ। ਆਰਾਮ ਤੇ, ਆਰਾਮ ਤੇ। ਹਾਏ, ਕਣੀਆਂ ਸ਼ੁਰੂ ਹੋ ਗਈਆਂ। ਅਰ ਨਹਾਂਦੀ ਨਹਾਂਦੀ ਦੀ ਨਾ ਅੱਜ ਕਿਆ ਹੋਇਆ ਨਾ, ਬਾਲੀ ਨਿਕਲ ਗਈ ਆ। ਸੂਈਆਂ ਨਾ ਇੱਥੇ ਉਤਾਰ ਉਤਾਰ ਕੇ ਰੱਖ ਲੈਂਦੀ ਆ, ਬਾਲੀ ਵੀ ਨਿਕਲ ਗਈ ਤੀ ਮੇਰੀ। ਤੇ ਚੱਲਾਂ ਪਿੱਛੇ। ਮੈਂ ਟਾਈਲਾਂ ਦੇ ਨਾਲ ਦਾ ਹੀ ਮੈਟ ਲੈ ਆਈ, ਸੇਮ ਉਹੀ ਹੈ, ਕਲਰ ਟਾਈਲਾਂ ਦੇ ਨਾਲ ਦਾ ਹੀ ਹੈ। ਤੇ ਸਨਾ ਮੇਰੀ ਨਹਾਂਦੀ ਨਹਾਂਦੀ ਦੀ ਨਾ ਬਾਲੀ ਨਿਕਲ ਗਈ ਅੱਜ। ਮੈਂ ਕਿਹਾ ਹਾਏ ਕਿਤੇ ਸੋਨੇ ਦੀ ਬਾਲੀ ਹੈ ਇਹ। ਇਹ ਤਾਂ ਮੇਰੀ ਦੂਸਰੀ ਹੈ, ਆਰਟੀਫਿਸ਼ਲ ਜਿਹੀ ਹੈ, ਐਵੇਂ ਹੀ ਸੋਹਣੀ ਲੱਗੀ ਤੇ ਮੈਂ ਇੱਕ ਦਿਨ ਲੈ ਆਈ। ਮੈਂ ਕਿਹਾ ਚੱਲ ਨਿਕਲ ਗਈ। ਸਾਬਣ ਲੱਗੀ ਪਈ ਹੈ ਇਹਨੂੰ ਬਾਲੀ ਨੂੰ ਸਾਈਡ ਤੇ।
ਇਹਨਾਂ ਤੋਂ ਬੰਦ ਪਿਆ
ਹੈ, ਕੋਈ ਨਹੀਂ। ਅਕਸ਼ੇ, ਪਾਪਾ, ਅਕਸ਼ੇ ਹੁਣ ਇਹ ਕਰਤੀ ਤੀ, ਕਰਤੀ ਤੀ। ਨਹੀਂ, ਮੈਂਨੇ ਕਰਤੀ ਤੀ ਅਕਸ਼ੇ, ਮੰਨਿਆ ਕਰ, ਤੂੰ ਮੰਨਦਾ ਨਹੀਂ ਹੈਗਾ ਕੋਈ ਗੱਲ। ਸਵਾਹ ਮਿਰਚੀ। ਅੱਜ ਮੇਰੀ ਕੜੀ ਇੰਨੀ ਜ਼ਿਆਦਾ ਟੇਸਟੀ ਬਣੀ ਆ, ਸਾਬਣ ਲੱਗ ਗਈ, ਇੰਨੀ ਜ਼ਿਆਦਾ ਟੇਸਟੀ, ਮੈਂ ਦੱਸ ਨਹੀਂ ਸਕਦੀ ਹੈਗੀ। ਅਕਸ਼ੇ ਨਾ ਬਹੁਤ ਜ਼ਿਆਦਾ ਸ਼ਰਾਰਤ ਕਰਦਾ। ਕੋਈ ਮੇਰੇ ਮੁੰਡੇ ਨੂੰ ਲੈ ਜਾਓ ਥੋੜੇ ਜਿਹੇ ਕੁ ਦਿਨ, ਜੇ ਕਿਸੇ ਨੂੰ ਲੋੜ ਆ ਮੇਰੇ ਮੁੰਡੇ ਦੀ ਤਾਂ ਲੈ ਜਾਓ ਥੋੜੇ ਜਿਹੇ ਦਿਨ, ਮੈਨੂੰ ਵੀ ਸਾਹ ਜਿਹਾ ਲੈ ਲੈਣ ਦਿਓ। ਮੈਨੂੰ ਸਾਹ ਤੂੰ, ਮੈਂ ਮਾਸੀਆਂ ਤੇਰੀਆਂ ਨੂੰ ਕਹਿ ਰਹੀ ਹਾਂ, ਮੈਂ ਕਿਹਾ ਜਿਹਨੂੰ ਕਿਸੇ ਨੂੰ ਲੋੜ ਆ ਮੇਰੇ ਮੁੰਡੇ ਨੂੰ ਲੈ ਜਾਓ, ਨਹੀਂ ਤਾਂ ਨਾਨੂ ਨੂੰ ਕਹਾਂ, ਫੋਨ ਕਰਾਂ। ਹਾਂ। ਉਹਦੇ ਵਿੱਚ ਜਿਹਨੂੰ ਫਸਾ ਦੇਣੀ ਆ ਨਾ।
ਦੇਖੋ ਰੱਬ ਕਿਆ ਕਰ ਰਿਹਾ ਅੱਜ। ਬਾਲੀ ਫਿਰ ਪਾ ਦੀ, ਚੱਲ ਠੀਕ ਹੈ ਸਨਾ। ਅੱਜ ਕਿਆ ਹੋਇਆ ਦੇਖੋ, ਕਿਆ ਰੱਬ ਨੇ ਗਿੱਦੜ ਗਿੱਦੜੀ ਦਾ ਵਿਆਹ ਜਿਹਾ ਲਗਾ ਰੱਖਿਆ ਹੈ। ਉਹ ਹੈ, ਕਦੀ ਧੁੱਪ ਕਦੀ ਛਾਂ, ਔਰ ਹੁਣ ਇੰਨੀ ਠੰਡੀ ਹਵਾ ਚੱਲ ਪਈ। ਮੈਂ ਅਕਸ਼ੇ ਨੂੰ ਕਹਿ ਤੀ, ਮੈਂ ਕਿਹਾ ਅਕਸ਼ੇ ਪੱਖਾ ਬੰਦ ਕਰ ਦੇ, ਮੈਨੂੰ ਤਾਂ ਇੰਨੀ ਜ਼ਿਆਦਾ ਠੰਡ ਲੱਗ ਰਹੀ ਹੈ। ਤੇ ਇੱਥੇ ਪਈ ਹੈ ਮੇਰੀ ਚੱਪਲ। ਮੈਂ ਨਾ ਵਿਹੜਾ ਸਾਫ਼ ਕਰਦੀ ਹੁੰਦੀ ਨਾ, ਇੱਥੇ ਖੜੀਆਂ ਜਿਹੀਆਂ ਕਰ ਦੇਣੀ ਹੁੰਦੀ ਆ। ਸਨਾ ਦੇ ਕ੍ਰੌਕਸ ਵੀ ਪਏ ਆ, ਸਨਾ ਦੀ ਚੱਪਲ ਵੀ ਪਈ ਆ, ਮੇਰੀ ਚੱਪਲ ਵੀ ਪਈ ਆ। ਚਲੋ ਹੁਣ ਚੱਲਾਂ ਮੈਂ ਉੱਪਰ। ਟੱਬ ਧੋ ਕੇ ਮੈਂ ਉੱਪਰ ਰੱਖਿਆ ਹੀ। ਮੈਂ ਨਾ Sanjna ਨੂੰ ਕਹਿ ਵੀ ਰਹੀ ਸੀ, ਹਾਂ ਅਕਸ਼ੇ, ਕਿਣਮਿਣ ਜੀ ਲੈ ਖਾਂਸੀ ਆ ਗਈ ਹੈ। ਹਾਏ ਮੇਰੇ ਜੈਡ ਪਲਾਂਟ ਨੂੰ ਨਾ ਫੇਰ ਅੱਜ ਬਾਰਿਸ਼ ਲੱਗੇਗੀ, ਹੁਣ ਉਹਦੇ ਤੇ ਕਿਆ ਰੱਖਾਂ? ਹੁਣ ਆ ਧੁੱਪ ਨਿਕਲੀ ਪਈ ਆ, ਗਿੱਦੜ ਗਿੱਦੜੀ ਦਾ ਵਿਆਹ ਹੋ ਰਿਹਾ। ਤੇ ਦੇਖੋ, ਹਾਏ ਬੱਦਲ ਵੀ ਬਹੁਤ ਬਣਿਆ ਪਿਆ। ਹਾਂ, ਚੱਲ ਇਸ ਟਾਈਮ ਲੱਗਦੀ ਤਾਂ ਸਹੀ ਹੈ ਧੁੱਪ ਤੁਲਸੀ ਮਾਤਾ ਨੂੰ। ਮੈਂ ਸੋਚ ਰਹੀ ਸੀ, ਮੈਂ ਕਿਹਾ ਨਹੀਂ ਫਿਰ ਦਿਨ 'ਚ 2 ਮਿੰਟ ਨਾ। ਅਕਸ਼ੇ ਨਾ ਬੇਟੇ, ਉਹ ਮੈਂ ਟੱਬ ਨਾ ਦੁਪਹਿਰੇ ਉੱਪਰ ਮੂਧੇ ਮਾਰ ਗਈ। ਮੈਂ ਕਿਹਾ ਚੱਲ ਸੁੱਕ ਜਾਣਗੇ, ਕੱਪੜੇ ਨਹੀਂ ਸੁੱਕਣੇ ਪਾਏ ਹੈਗੇ, ਇਸੀ ਕਰਕੇ ਅੱਜ ਨੀਚੇ ਹੀ ਖੋਲ੍ਹਤੇ। ਖੋਲ੍ਹੇ ਵੀ ਕਿਆ, ਮੈਂ ਤਾਂ ਇੱਦਾਂ ਹੀ ਰੱਖੇ ਪਏ ਆ, ਸਵੇਰੇ ਹੀ ਉਹ ਕਰਕੇ ਜਾਊਂਗੀ। ਇੱਧਰ ਰੱਖ ਗਈ ਸੀ ਮੈਂ, ਉਹ 'ਚ ਪਾਣੀ ਪੈ ਗਿਆ। ਪੀਲੇ ਟੱਬ 'ਚ। ਆਹ ਟੱਬ ਮੈਂ 200 ਰੁਪਏ ਦਾ ਲੈ ਕੇ ਆਈ ਤੀ, ਇੰਨੇ ਸਾਲ ਹੋ ਗਏ ਆ, ਬਹੁਤ ਸਾਲ ਹੋ ਗਏ, ਪਰ ਬਹੁਤ ਵਧੀਆ ਨਿਕਲਿਆ। ਤੇ ਆਹ ਉਸ ਤੋਂ ਬਾਅਦ ਚ ਲੈ ਕੇ ਆਈ ਸੀ, ਇਹ ਵੀ ਪਿਆ। ਇਹ ਸਾਹਮਣੇ ਵਾਲੇ ਨੇ ਮੈਨੂੰ ਗ੍ਰੇਟ ਦਿੱਤੇ ਤੇ ਸੋਚ ਰਹੀ ਤੀ ਧੋਊਂਗੀ ਇੱਕ ਦਿਨ, ਪਰ ਜਿੱਦਣ ਸੈਤ ਆ ਗਈ ਉਦਣ ਬਸ ਫਿਰ ਲੱਗ ਜਾਣਾ, ਉਦਣ ਫਿਰ ਸਾਰਾ ਮੇਰਾ 10-15 ਕੁ ਮਿੰਟਾਂ ਦਾ ਖੇਲ ਹੈ। ਤੇ ਮੇਰੇ ਦੇਖਿਓ ਕੱਲ੍ਹ ਕਿਆ ਹੋਇਆ ਜੀ, ਕੱਲ੍ਹ ਇੰਨੀ ਜ਼ਿਆਦਾ ਬਰਸਾਤ ਪਈ ਹੈ, ਇੰਨੀ ਜ਼ਿਆਦਾ ਬਰਸਾਤ, ਔਰ ਮੇਰੇ ਜੈਡ ਪਲਾਂਟ ਦੇ ਸਾਰੇ ਪੱਤੇ ਝੜ ਗਏ। ਮੈਂ ਕਹਿ ਰਹੀ ਹਾਂ ਕਿਆ ਹੋਇਆ, ਮੈਂ ਕਿਹਾ ਹਾਏ ਅਕਸ਼ੇ ਤਾਂ ਮੈਨੂੰ ਕਹਿ ਰਿਹਾ ਤੇ ਵੀ ਮੈਂ ਛੇੜੇ ਨਹੀਂ, ਪਰ ਅਕਸ਼ੇ ਨੇ ਨਹੀਂ ਛੇੜੇ ਹੈਗੇ ਵਿਚਾਰੇ ਨੇ। ਇਹ ਤਾਂ ਆਪਣੇ, ਇਹ ਜੈਡ ਪਲਾਂਟ ਹੈ ਨਾ ਜਿਹੜਾ, ਕਦੇ ਵੀ ਇੰਨਾ ਜ਼ਿਆਦਾ ਪਾਣੀ ਨਹੀਂ ਸਹਿਨ ਕਰਦਾ ਹੈਗਾ। ਭਾਈ ਕਹਿ ਤਾ, ਕਹਿੰਦਾ ਇਹਦੇ 'ਚ ਤਾਂ ਹਲਕਾ ਜਿਹਾ ਨਾ ਇੱਕ ਦੋ ਗਲਾਸ ਹਫ਼ਤੇ 'ਚ ਇਹਨੂੰ ਦੋ ਵਾਰੀ ਪਾਣੀ ਪਾਓ ਸਿਰਫ, ਇਸ 'ਚ ਜ਼ਿਆਦਾ ਇਹ ਪਾਣੀ ਨੂੰ ਸਹਿਨ ਨਹੀਂ ਕਰਦਾ, ਧੁੱਪ ਮੰਗਦਾ। ਜਿੰਨੀ ਇਹਨੂੰ ਧੁੱਪ ਮਿਲੂਗੀ ਉਨੀ ਉਹ ਇਹਦੀ ਪੱਤੀਆਂ ਜ਼ਿਆਦਾ ਉੱਪਰ ਹੋਣਗੀਆਂ। ਲੈ ਮੈਂ ਸੋਚ ਰਹੀ ਤੀ, ਮੈਂ ਪਤਾ ਇਹਦਾ ਕਿਆ ਸੋਚਿਆ ਹੋਇਆ, ਮੈਂ ਸੋਚ ਰਹੀ ਤੀ ਜਿਹੜੀ ਮੇਰੀ ਆਹ ਬਾਉਂਡਰੀ ਹੈ ਨਾ, ਉੱਪਰ ਤੇ ਲੈ ਕੇ ਨੀਚੇ ਤੱਕ, ਇਹਨੂੰ ਇਸ ਤਰ੍ਹਾਂ ਨਾ ਗੁਲਾਈ ਦੇ ਵਿੱਚ, ਮਤਲਬ ਕਿ ਚੌਰਸ ਤਰੀਕੇ ਨਾਲ ਨਾ ਇਸ ਤਰ੍ਹਾਂ ਲੈ ਕੇ ਆਊਂਗੀ। ਇਹਦੀ ਇੰਨੀ ਕੁ ਜ਼ਿਆਦਾ ਮੇਰੀ ਨਾ ਅੱਗੇ ਫਰੰਟ ਦੀ ਇਹਨੇ ਡੈਸ਼ ਬਣਾ ਦੇਣੀ ਆ ਪੂਰੀ, ਪੂਰਾ ਇਹਨੂੰ ਮੈਂ ਕਿਹਾ ਇਸ ਤਰ੍ਹਾਂ ਡੈਕੋਰੇਟ ਕਰੂੰਗੀ। ਪਰ ਉਹੀ ਆ, ਅਕਸ਼ੇ ਦਾ ਕਹਿ ਰਹਾ ਵੈਸੇ, ਮੰਮੀ ਇਹਦੀਆਂ ਟਾਹਣੀਆਂ ਕੱਟ ਦਨੇ ਆ ਐਕਸਟਰਾ, ਇਹ ਸੈਂਟਰ 'ਚੋਂ ਫਿਰ ਵਧੇਗਾ। ਮੈਂ ਕਿਹਾ ਮੈਂ ਤੇਰੀ ਸਲਾਹ ਨਾਲ ਨਹੀਂ ਮੈਂ ਚੱਲੂੰ, ਮੈਂ ਨਾ ਲੈ ਕੇ ਆਉਂਗੀ ਉਹਦੀ ਮਾਲੀ ਦੀ ਸਲਾਹ, ਜਿਹੜੇ ਇੱਥੇ ਨਰਸਰੀ ਵਾਲੇ ਆ, ਮੈਂ ਕਿਹਾ ਮੈਂ ਉਹਨੂੰ ਪੁੱਛ ਕੇ ਆਉਂਗੀ। ਬਾਕੀ ਜਿਹੜਾ ਮੇਰਾ ਆਹ ਵਾਲਾ ਪੌਦਾ, ਚਲੋ ਜੀ, ਮੈਨੂੰ ਇੰਨਾ ਪਿਆਰ ਆਪਣੇ ਫੁੱਲ ਪੌਦਿਆਂ ਨਾਲ ਇੰਨਾ ਜ਼ਿਆਦਾ, ਜਦ ਮੈਂ ਕਈ ਵਾਰੀ ਵਿਹਲੀ ਬੈਠੀ ਹੁੰਦੀ, ਮੈਂ ਇਹਨਾਂ ਕੋਲ ਆ ਕੇ ਖੜ ਜਾਂਦੀ ਹੁੰਦੀ ਹਾਂ, ਮੈਂ ਦੇਖੀ ਜਾਂਦੀ, ਮੈਂ ਕਿਹਾ ਚੱਲ ਵਧ ਰਹੇ ਆ ਹਨਾ। ਰੋਜ਼ ਸਵੇਰੇ ਸਵੇਰੇ ਮੈਂ ਇਹਨਾਂ ਨੂੰ ਵੀ ਜੋਤ ਕਰ ਦਿੰਦੀ ਹੁੰਦੀ ਹਾਂ, ਇਹਨਾਂ ਨੂੰ ਵੀ ਦੇ ਦਿੰਦੀ ਹੁੰਦੀ ਹਾਂ। ਵੈਸੇ ਹੱਥ ਨਹੀਂ ਲਾਣਾ ਚਾਹੀਦਾ ਹੈਗਾ, ਸ਼ਾਮ ਹੋ ਗਈ ਹੈ। ਚੱਲ ਮੈਂ ਕਿਹਾ ਅੱਛਾ ਜੀ, ਫੁੱਲ ਪੌਦੇ ਹੁਣ ਮੈਨੂੰ ਲੱਗਦਾ ਅੱਗੇ ਹੋਰ ਨਹੀਂ ਵਧੇਗਾ ਇਹਦੇ ਪਰ। ਹੁਣ ਇਸ ਤਰ੍ਹਾਂ ਇਹ ਹੈਗੇ ਆ ਲਵੰਡਰ ਕਲਰ ਦੇ, ਸਮਾਰ ਕੇ ਤੁਹਾਨੂੰ ਦਿਖ ਰਿਹਾ, ਦੇਖੋ ਹੁਣ ਦਿਖ ਰਿਹਾ ਨਾ, ਇਹ ਲਵੰਡਰ ਕਲਰ ਦੇ ਫਲਾਵਰ ਜਿਹੇ ਹੈ। ਤੇ ਇਹ ਮਹਿਰੂਨ ਹੈ ਸਾਰਾ ਹੀ ਇਹਦੇ ਵਿੱਚ ਨਾ, ਨਹੀਂ, ਇਹਦੇ ਵਿੱਚ ਆ ਦੇਖੋ, ਇਹ ਆ ਆਊਟਲਾਈਨ ਹੋ ਗਈ ਗ੍ਰੀਨ ਦੀ। ਹੁਣ ਉਹ ਵਿੱਚ ਵਿੱਚ ਬਹੁਤ ਦੀ ਨਾ ਆਊਟਲਾਈਨ ਗ੍ਰੀਨ ਦੀ ਹੋ ਰਹੀ ਹੈ ਤੇ ਹੋ ਜਾਣਗੇ। ਹਵਾ ਬਹੁਤ ਜ਼ਿਆਦਾ ਚੱਲ ਪਈ ਹੈ ਹਨਾ। ਬਾਕੀ ਉਧਰ ਮੇਰੀ ਤੁਲਸੀ ਮਾਤਾ, ਵਿੱਚੇ ਮੇਰੀ ਰਾਮਾ ਤੁਲਸੀ, ਵਿੱਚੇ ਮੇਰੀ ਸ਼ਾਮਾ ਤੁਲਸੀ, ਕਾਫੀ ਸਾਰੀ ਹੋ ਰਹੀ ਹੈ, ਕਿੰਨੀ ਵਧੀਆ ਲੱਗਦੀ ਹੈ। ਚਲੋ ਹੁਣ ਇਹਨਾਂ ਨੂੰ ਧੁੱਪ ਵੀ ਲੱਗ ਜੇਗੀ, ਕਿਉਂਕਿ ਤੁਲਸੀ ਮਾਤਾ ਨੂੰ ਡੇਲੀ ਘੰਟਾ 2 ਘੰਟੇ ਦੀ ਧੁੱਪ ਡੇਲੀ ਚਾਹੀਦੀ ਹੈ। ਇਹੀ ਤਾਂ ਫਿਰ ਸੇਵਾ ਹੈ, ਕਦੀ ਗਮਲੇ ਨੂੰ ਧੁੱਪ 'ਚ ਰੱਖ ਦਿਓ, ਕਦੀ ਗਮਲੇ ਨੂੰ ਛਾਂ 'ਚ ਰੱਖ ਦਿਓ, ਹੈ ਨਾ। ਤੇ ਨਾਲੇ ਸਾਡੇ ਜਿਹੜੇ ਸੰਤ ਮਹਾਂਪੁਰਸ਼ ਆ, ਸਾਨੂੰ ਇਹੀ ਸਿਖਾਉਂਦੇ ਆ ਕਿ ਸੇਵਾ ਕਰੋ ਪੂਰੀ ਪ੍ਰੇਮ ਭਾਵਨਾ ਦੇ ਨਾਲ। ਪਹਿਲਾਂ ਨਹੀਂ ਪਤਾ ਤਾਂ ਨਹੀਂ ਪਤਾ ਤਾਂ, ਮੈਂ ਤਾਂ ਖੁਦ ਕਹਿੰਦੀ ਮੈਨੂੰ ਪਹਿਲਾਂ ਕੁਝ ਨਹੀਂ ਪਤਾ ਤਾਂ, ਹੁਣ ਮੈਨੂੰ ਸਭ ਕੁਝ ਪਤਾ ਚੱਲ, ਸਭ ਕੁਝ ਤਾਂ ਨਹੀਂ ਪਰ ਚਲੋ ਜਿੰਨਾ ਪਤਾ ਚੱਲ ਗਿਆ ਓਨਾ ਤਾਂ ਚਲੋ ਕਰ ਸਕਦੇ ਆ। ਹੁਣ ਇਹਨਾਂ ਨੂੰ ਕੱਲ੍ਹ ਨੂੰ ਅਗਰ ਪਰਮਾਤਮਾ ਨੇ ਚਾਹੇ ਨਾ, ਸਵੇਰੇ ਇੱਕ ਨਾ ਰੱਖ ਦੇਣਾ ਮੈंਨੇ ਧੁੱਪਾਂ ਦੇ ਵਿੱਚ, ਫਿਰ ਸ਼ਾਮ ਨੂੰ ਨਾ ਥੋੜਾ ਸ਼ਾਮ ਢਲਣ ਤੋਂ ਪਹਿਲਾਂ, ਜੋਤ ਲਾਉਣ ਤੋਂ ਪਹਿਲਾਂ ਫਿਰ ਮੈਂ ਇਹਨਾਂ ਨੂੰ ਛਾਂ 'ਚ ਕਰ ਦੇਣੇ ਆ। ਔਰ ਮੰਜਰੀ ਵੀ ਹਲੇ ਕੱਲ੍ਹ ਨੂੰ, ਅੱਜ ਦਵਾਦਸ਼ੀ ਤੀ, ਦਵਾਦਸ਼ੀ ਨੂੰ ਬਿਲਕੁਲ ਵੀ ਛੂੰਹਦੇ ਨਹੀਂ ਹੈਗੇ ਤੁਲਸੀ ਮਾਤਾ ਨੂੰ। ਤੁਸੀਂ ਵੀ ਜਿਹੜੇ ਜਿਹੜੇ ਮੇਰੇ ਬਲੌਗ ਦੇਖਦੇ ਆ ਨਾ, ਇਹ ਪੱਕਾ ਨਿਰਣੇ ਲੈ ਲਓ, ਇਕਾਦਸ਼ੀ ਨੂੰ ਭਾਵੇਂ ਜਲ ਪਾ ਦਿਓ ਤੁਲਸੀ ਮਾਤਾ ਦੇ ਵਿੱਚ, ਇਕਾਦਸ਼ੀ ਨੂੰ ਕੁਛ ਨਹੀਂ, ਕੋਈ ਉਹ ਨਹੀਂ ਹੈਗਾ, ਇਕਾਦਸ਼ੀ ਨੂੰ ਜਲ ਪਾ ਸਕਦੇ ਆ, ਲੇਕਿਨ ਦਵਾਦਸ਼ੀ ਨੂੰ ਔਰ ਸ਼ੁੱਕਰਵਾਰ ਨੂੰ ਔਰ ਸੰਡੇ ਨੂੰ, ਇਹ ਤਿੰਨ ਦਿਨ ਇਹੋ ਜਿਹੇ ਆ ਵੀ, ਔਰ ਅਮਾਵਸਿਆ ਔਰ ਪੂਰਨਮਾਸ਼ੀ ਨੂੰ, ਇਹ ਅਮਾਵਸਿਆ ਦਾ, ਪੂਰਨਮਾਸ਼ੀ ਦਾ, ਦਵਾਦਸ਼ੀ ਦਾ, ਸ਼ੁੱਕਰਵਾਰ ਦਾ ਔਰ ਸੰਡੇ ਦਾ ਜਿਵੇਂ ਵਰਤ ਕਰਦੀ ਹੈ ਤੁਲਸੀ ਮਾਤਾ, ਇਹਨਾਂ ਦਿਨਾਂ ਦੇ ਵਿੱਚ ਤੁਲਸੀ ਮਾਤਾ 'ਚ ਨਹੀਂ ਪਾਣੇ ਚਾਹੀਦੇ। ਮੇਰਾ ਵਾਈਪਰ ਟੁੱਟ ਗਿਆ ਤਾਂ ਮੈਂ ਕਿਹਾ ਚੱਲ ਕੋਈ ਕਬਾੜ ਵਾਲਾ ਹੀ ਆਏਗੀ, ਲੈ ਜਾਏਗੀ ਚੱਕ ਕੇ, ਉੱਥੇ ਰੱਖਤਾ। ਡੰਡਾ ਤਾਂ ਠੀਕ ਪਿਆ ਤਾ, ਪਰ ਇਹ ਹੈ ਵੀ ਨਹੀਂ ਤਾਂ ਇੰਨਾ ਠੀਕ। ਇਹ ਨਾ ਜਿਹੜੀਆਂ ਬਹੁਤ ਜ਼ਿਆਦਾ ਪੂਰੀ ਗਲੋਸੀ ਜਿਵੇਂ ਇਟਾਲੀਅਨ ਟਾਈਲ ਹੁੰਦੀ ਹੈ ਨਾ, ਇਹ ਸਿਰਫ ਉਹਦਾ ਉਹਦਾ ਪਾਣੀ ਉਹ ਕਰਦਾ, ਸੋਖਦਾ, ਹੋਰ ਨਹੀਂ ਜ਼ਿਆਦਾ। ਕਾਫੀ ਟਾਈਮ ਦਾ ਲਿਆਂਦਾ ਪਿਆ ਤਾ, ਪਰ ਮੈਂਨੇ ਯੂਜ਼ ਤਾਂ ਵੈਸੇ ਕਾਫੀ ਕਰਿਆ ਇੱਧਰ ਆ ਕੇ। ਮੈਂ ਹੁਣ, ਮੈਂ ਕਿਹਾ ਟੁੱਟ ਗਿਆ, ਨਾ ਪਾਣੀ ਹੁੰਦਾ ਨਾ ਵਾਸਤਾ, ਰਿਟਾਇਰ ਕਰਤਾ।
ਉੱਥੇ ਰੱਖਤਾ, ਕੋਈ ਆਏਗੀ ਕਬਾੜ ਵਾਲੀ ਲੈ ਜਾਏਗੀ। ਸਗੋਂ ਸਾਡੇ ਵੀ ਕਾਗਜ਼ ਜਿਹੇ ਹੋਏ ਪਏ ਆ ਇੱਥੇ, ਨਿਕਲੇ ਸੁੱਕੇ ਕੁਛ ਹੋਵੇ ਤਾਂ ਫਿਰ ਮੈਂ ਇੱਥੇ ਤੇ ਇਹਨੂੰ ਵੀ ਸਾਫ਼ ਕਰਾਂ। ਦੇਖਿਓ, ਪੈ ਰਹੀ ਹੈ ਬਰਸਾਤ, ਤੁਹਾਨੂੰ ਦਿਖ ਰਹੀ ਹੈ? ਤੁਹਾਨੂੰ ਨਹੀਂ ਦਿਖ ਰਹੀ ਹੈਗੀ। ਇੱਕ ਮਿੰਟ, ਕਿੱਥੇ ਕਿੱਥੇ ਦਿਖੇਗੀ ਤੁਹਾਨੂੰ? ਇੱਕ ਮਿੰਟ, ਦੇਖੋ, ਜਿਵੇਂ ਤੁਹਾਨੂੰ ਨਹੀਂ ਦਿਖ ਰਹੀ, ਤੁਹਾਨੂੰ ਨਹੀਂ ਦਿਖੇਗੀ। ਹਾਏ, ਐਵੇਂ ਦਾ ਵਿਊ ਹੋ ਗਿਆ ਜਿਵੇਂ ਕਿ ਮੈਨੂੰ ਐ ਲੱਗ ਰਿਹਾ ਵੀ ਮੈਂ ਨਾ ਮੇਰੀ ਨਾਨੀ ਦੇ ਘਰ ਖੜੀ ਹਾਂ। ਯਾਨੀ ਕਿ ਚਲੋ ਮੇਰੀ ਨਾਨੀ ਤਾਂ ਹੈ ਨਹੀਂ, ਮੇਰੇ ਮਾਮੇ, ਮੇਰੀਆਂ ਮਾਮੀਆਂ ਤਾਂ ਹੈਗੀਆਂ, ਹਨਾ। ਮੈਨੂੰ ਐ ਲੱਗ ਰਿਹਾ ਕਿ ਮੈਂ ਨਾ ਪਟਿਆਲੇ ਖੜੀ ਹਾਂ, ਮੈਨੂੰ ਬਿਲਕੁਲ ਐਵੇਂ ਦਾ ਦ੍ਰਿਸ਼ ਜਿਹਾ ਲੱਗ ਰਿਹਾ ਹੈ। ਮੇਰਾ ਅੱਜ ਜ਼ਿੰਦਗੀ 'ਚ ਨਾ ਪਹਿਲੀ ਵਾਰੀ ਮੈਨੂੰ, ਮਤਲਬ ਕਿ ਮੇਰੇ 4 ਮਹੀਨੇ ਹੋ ਗਏ ਮੈਨੂੰ ਮੇਰੇ ਘਰ 'ਚ ਆਈ ਨੂੰ, ਅੱਜ ਮੇਰਾ ਥੋੜਾ ਜ਼ਿਆਦਾ ਮੇਰਾ ਦਿਲ ਜਿਹਾ ਲੱਗਿਆ ਕਿ ਮੈਨੂੰ ਐਵੇਂ ਦਾ ਦ੍ਰਿਸ਼ ਲੱਗ ਰਿਹਾ। ਪਤਾ ਨਹੀਂ ਤੁਲਸੀ ਮਾਤਾ ਦੀ ਸੇਵਾ ਕਰਕੇ ਹੁਣ ਮੇਰਾ ਦਿਲ ਲੱਗਣ ਲੱਗ ਗਿਆ, ਨਹੀਂ ਮੇਰਾ ਇੰਨਾ ਦਿਲ ਜਿਹਾ ਨਹੀਂ ਲੱਗਦਾ ਤਾ। ਚਲੋ ਮੈਂ ਕਹਿ ਦਿੰਦੀ ਹਾਂ, ਪਰ ਚਲੋ ਹੌਲੀ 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 ਹੌਲੀ, ਅੱਜ ਕੁਛ ਕੱਲ੍ਹ ਕੁਛ, ਹਾਲੇ ਤਾਂ 4 ਮਹੀਨੇ ਹੀ ਹੋਏ ਆ, ਹੋਰ ਲੱਗਣ ਲੱਗ ਜੇਗਾ। ਦਿਲ ਤਾਂ ਲੱਗ ਗਿਆ, ਦਿਲ ਦੁਲ ਦੀ ਤਾਂ ਐਵੇਂ ਨਹੀਂ ਮੈਂ ਕਹਿੰਦੀ ਹੈਗੀ, ਮੈਨੂੰ ਕੰਮ 'ਚ ਫੁਰਸਤ ਨਹੀਂ ਮਿਲਦੀ, ਮੈਂ ਕੰਮ ਕਰਦੀ ਰਹਿੰਦੀ ਹਾਂ। ਬਾਕੀ ਮੈਂ ਜਿਹੜਾ ਦੂਜਾ ਕੰਮ ਕਰਦੀ ਹਾਂ, ਕਦੀ ਬੈੱਡ ਸ਼ੀਟਾਂ ਦਿਖਾ, ਕਦੀ ਕੁਛ ਕਰ, ਬਾਕੀ ਤੁਹਾਡੇ ਨਾਲ WhatsApp ਤੇ ਵੀ ਜਿਹੜੀਆਂ ਭੈਣਾਂ ਨਾਲ ਕੰਮ ਕਰਦੀ ਹਾਂ, ਕਈ ਵਾਰੀ ਉਹ ਦਿਖਾਉਣ ਦਾ ਮੌਕਾ ਵੀ ਨਹੀਂ ਮਿਲਦਾ ਹੈਗਾ, WhatsApp ਤੇ ਵੀ ਕਰਦੀ ਹਾਂ ਮੈਂ, ਤੇ ਉਹ ਵੀ ਬਸ ਇਸ ਤਰ੍ਹਾਂ ਹੀ ਟਾਈਮ ਪਾਸ ਹੋ ਜਾਂਦਾ ਫਿਰ ਮੇਰਾ। ਠੀਕ ਹੈ ਜੀ, ਇੱਥੇ ਸਗੋਂ ਮੈਟ ਲਿਆ ਕੇ ਵਿਛਾਣਾ ਹੈ, ਪਰ ਮੈਂ ਸੋਚ ਰਹੀ ਹਾਂ ਹੁਣ ਨਾ ਇਹ 22 ਭਾਦੋਂ ਤੋਂ ਬਾਅਦ ਹੀ ਹਟਣਗੀਆਂ ਬਰਸਾਤਾਂ, ਹਲੇ ਨਹੀਂ ਹਟਦੀਆਂ ਹੈਗੀਆਂ। ਪਰ ਵਾਓ, ਮੈਂਨੇ ਨਾ ਕੁਇਲਟਡ ਕੱਢ ਲਿਆ ਤਾ ਕੱਲ੍ਹ ਪਰਸੋਂ, ਮੈਨੂੰ ਪਤਾ ਤਾ ਵੀ ਬਰਸਾਤ ਕਈ ਦਿਨਾਂ ਦੀ ਦੱਸ ਰੱਖੀ, ਮੈਨੂੰ ਲੱਗੇਗੀ ਠੰਡ, ਮਤਲਬ ਚੱਦਰ 'ਚ ਵੀ ਠੰਡ ਲੱਗਦੀ ਰਹਿੰਦੀ ਆ, ਪੱਖਾ ਘੱਟ ਕਰਕੇ ਵੀ। ਮੈਂਨੇ ਕੁਇਲਟਡ ਕੱਢਿਆ, ਮੈਂ ਕਿਹਾ ਹੁਣ ਮੈਂ ਉਹੀ ਲਿਆ ਕਰੂੰਗੀ, ਨਾਲੇ ਇੰਨੇ ਸਾਲਾਂ ਦੇ ਇੰਨੇ ਇੰਨੇ ਲਿਆਂਦੇ ਪਏ ਆ। ਕਈ ਵਾਰੀ ਸੇਲ ਕਰਦੇ ਤੇ ਉਹਨਾਂ ਚੋਂ ਇੱਕ ਪੀਸ ਬਚ ਗਿਆ ਤਾਂ ਰੱਖ ਲਈਦਾ ਹੁੰਦਾ ਤਾ, ਬਾਕੀ ਜੋੜੇ ਜੋੜੇ ਹਰ ਕੋਈ ਲੈ ਲੈਂਦਾ ਤਾ, ਇੱਕ ਇੱਕ ਦੋ ਦੋ ਪੀਸ ਬਚੇ ਫਿਰ ਰੱਖ ਲੈਣੇ। ਚਾਹ ਪੀਵਾਂ, ਚਾਹ ਦਾ ਟਾਈਮ ਹੋ ਗਿਆ। ਟਾਈਮ ਤਾਂ 6 ਵੱਜ ਗਏ, ਪਰ ਮੈਂ ਚਾਹ ਨਾ ਇਸੀ ਟਾਈਮ ਲੈਂਦੀ ਹੁੰਦੀ ਹਾਂ ਜਦ ਮੈਨੂੰ ਦਿਖੇ। ਪਰ ਜੇ ਕਦੀ ਮੈਂ ਸ਼ਾਮ ਦੁਪਹਿਰ ਦੀ ਰੋਟੀ 'ਚ ਪਰੌਂਠੀ ਖਾ ਲਾਂ ਅਚਾਰ ਉਚੂਰ ਨਾਲ, ਫਿਰ ਉਹ ਹਜਮ ਨਹੀਂ ਆਉਂਦੀ, ਜਾਂ ਫਿਰ ਮੈਂ ਤਾਂ ਚਾਹ ਲੈ ਲੈਂਦੀ ਹੁੰਦੀ ਹਾਂ। ਬਾਕੀ ਮੈਂ ਔਰ ਮੇਰੇ ਪੌਦੇ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਅਸੀਂ ਇੰਨੇ ਕੁ ਜ਼ਿਆਦਾ ਖੁਸ਼ ਹਾਂ, ਜਿੰਨਾ ਮੇਰਾ ਨਾ ਗੁਲਾਬ ਦੇ ਫੁੱਲ ਦੀ ਤਰ੍ਹਾਂ ਨਾ ਦਿਲ ਖਿੜਿਆ ਖਿੜਿਆ ਰਹਿੰਦਾ ਮੇਰੇ ਫੁੱਲ ਪੌਦਿਆਂ ਨੂੰ ਦੇਖ ਕੇ। ਤਾਂ ਮੈਂਨੇ ਹੋਰ ਲਾਣੇ ਆ ਗਮਲੇ, ਸ਼ਾਇਦ ਮੈਂ ਕੱਲ੍ਹ ਨੂੰ ਇਹ ਹੋਰ ਦੋ ਗਮਲੇ ਲਿਆਵਾਂ ਔਰ ਦੋ ਪਲਾਂਟਸ, ਜਿਹੜੇ ਪਲਾਂਟਸ ਪੁੱਛੇ ਤੇ ਨਾ ਹੋਰ, ਉਹ ਨਾ ਇੱਕ ਤਾਂ ਉਹਨਾਂ ਨੂੰ ਧੁੱਪ 'ਚ ਨਹੀਂ ਰੱਖਣਾ, ਇੱਕ ਉਹ ਥੋੜੇ ਕੋਸਟਲੀ ਆ, 350-300 ਰੁਪਏ ਦੇ ਕਹਿ ਰਿਹਾ ਤਾ ਮਾਲੀ ਉਹ ਵਾਲੇ ਪੌਦੇ। ਫਿਰ ਇਹਦੇ ਪਾਪਾ ਕਹਿ ਰਹੇ ਤੇ, ਕਹਿੰਦੇ ਚੱਲ ਇੱਕ ਉਹਨਾਂ ਚੋਂ ਇੱਕ ਸਸਤੇ ਵਾਲਾ ਕੋਈ ਹੋਰ ਐਵੇਂ ਦਾ ਲੈ ਆਏਂਗੇ, ਜਿਵੇਂ 50-50 ਰੁਪਏ ਦੇ ਦਿੱਤੇ ਤੇ, ਉਦੋਂ ਬਹੁਤ ਛੋਟੇ ਤੇ ਜਦੋਂ ਦਿੱਤੇ ਤੇ, ਪਰ ਹੁਣ ਦੇਖ ਲਓ ਇਹਨਾਂ ਦੀ ਕੇਅਰ ਕਰੀ ਹੈ ਮੈਂ ਤਾਂ ਬੜੇ ਹੋ ਗਏ ਆ। ਬਾਕੀ ਕੋਈ ਹੋਰ ਦੇਖ ਲੈਂਗੇ ਪੌਦੇ ਤਾਂ ਉਹਨਾਂ ਕੋਲ ਹਜ਼ਾਰੋਂ ਤਰ੍ਹਾਂ ਦੇ ਪੌਦੇ ਆ।
ਹੋਰ ਲਿਆ ਕੇ ਰੱਖ ਲੇਂਗੇ। ਔਰ ਇਹਨਾਂ ਨੂੰ ਹਟਾ ਕੇ ਇੱਧਰ ਕਰੇਂਗੇ। ਔਰ ਇੱਥੇ ਤੱਕ ਸਾਰੀ ਚ ਆਪਾਂ ਤੁਲਸੀ ਉਹ ਕਰਨੀ ਹੈ, ਸਾਰੀ ਚ ਇੱਥੇ ਤੱਕ ਤੁਲਸੀ ਉਹ ਲਾਣੀ ਹੈ, ਇਹ ਸਾਰੀ ਬਾਉਂਡਰੀ, ਤਾਂ ਕਿ ਨੀਚੇ ਜਿੱਥੇ ਤੱਕ ਆਪਾਂ ਬਾਹਰ ਜਾ ਸਕੀਏ, ਆਪਣੇ ਸਿਰ ਦੇ ਉੱਪਰ ਤੁਲਸੀ ਮਾਤਾ ਦਾ ਹੀ ਛਾਇਆ ਰਹੇ। ਜਿਵੇਂ ਤੁਲਸੀ ਮਾਤਾ ਦੀ ਉਹ ਹੋ ਰਹੀ ਹੈ ਨਾ, ਉਹ ਛਾਇਆ ਹੋ ਰਹੀ ਹੈ ਸਾਹਮਣੇ। ਅਗਰ ਉੱਥੇ ਕੋਈ ਵੀ ਜਾਨਵਰ ਉਸ ਛਾਇਆ 'ਚ ਬੈਠ ਜਾਏਗਾ, ਇਨਸਾਨ ਤਾਂ ਇਨਸਾਨ, ਉਸ ਜਾਨਵਰ ਦੇ ਵੀ ਹਜ਼ਾਰੋਂ ਕਸ਼ਟ ਕੱਟੇ ਜਾਂਦੇ ਆ। ਦੇਖ ਲਓ, ਇੱਧਰ ਮੇਰਾ ਟੋਕਰਾ ਪਿਆ ਕੱਪੜੇ ਵਾਲਾ, ਚੁੱਕੀ ਲਿਆਵਾਂ ਹਨਾ, ਫਿਰ ਕਿਤੇ ਤੇਜ਼ ਨਾ ਹੋ ਜਾਵੇ ਬਰਸਾਤ। ਕੌਣ ਹੈ? ਅਕਸ਼ੇ ਨੂੰ, ਮੈਂ ਤੇ ਅਕਸ਼ੇ ਨੂੰ ਮਾਰੀ ਆਵਾਜ਼। ਅੱਜ ਕੱਲ੍ਹ ਸਾਰੇ ਲੋਕ ਨਾ ਆਹ ਲਵਾਉਣ ਲੱਗ ਗਏ ਆਪਣੇ ਆਪਣੇ ਕੋਠਿਆਂ ਤੇ। ਆਹ ਸਾਡੇ ਪਿੱਛੇ ਵੀ ਲਗਵਾ ਲਿਆ, ਆਹ ਤੇ ਇੱਧਰ ਵੀ, ਉਹ ਸਾਹਮਣੇ ਵੀ ਲਗਵਾ ਲਿਆ ਉਹਨਾਂ ਨੇ, ਤੇ ਇਹਨਾਂ ਨੇ ਵੀ ਲਵਾ ਲਿਆ। ਇੱਧਰ ਵੀ ਨਾ ਮੈਂ ਤੁਹਾਨੂੰ, ਉਹ ਸਾਹਮਣੇ ਨਾ ਮੇਰੇ ਬਾਥਰੂਮ ਹੈ। ਦੀਦੀ ਪੁੱਛ ਰਹੇ ਤੇ ਵੀ ਉਹ ਕਿਆ ਹੈ, ਰੂਮ ਹੈ? ਨਹੀਂ, ਇਹ ਤਾਂ ਬਾਥਰੂਮ ਹੈ। ਆਪਣਾ ਹਿੰਦੀ ਸ਼ੀਟ ਰੱਖੀ ਹੋਈ ਹੈ, ਇੰਡੀਅਨ ਸ਼ੀਟ ਇੱਧਰ। ਤੇ ਇੱਧਰ ਹੈਗਾ ਜੀ ਆਪਣੇ ਖਾਲੀ ਪਲਾਟ, ਉਹ ਸਾਹਮਣੇ ਸਕੂਲ ਹੈ ਬੱਚਿਆਂ ਦਾ, ਛੋਟੇ ਬੱਚਿਆਂ ਦਾ ਸਕੂਲ ਹੈ, 8ਵੀਂ ਤੱਕ ਦਾ। ਚੱਪਲ ਨਹੀਂ ਪਾ ਕੇ ਆਈ? ਉੱਥੇ ਤਾਂ ਪਈ ਤੀ ਪੁੱਤ, ਪਾ ਜਾਂਦੀ।
मम्मी, वो बहुत शरारत कर रहा है, उसको देख लो आप पहले।
ਮੈਂ ਮਾਰਦੀ ਹਾਂ ਉਹਦੇ ਜਾ ਕੇ ਹੁਣ ਚੰਡ ਅੱਜ। ਅਕਸ਼ੇ ਬਹੁਤ ਤੰਗ ਕਰਦਾ ਹੈ। ਚਲੋ ਚੱਲੀਏ ਜੀ ਨੀਚੇ। ਲੈ, ਸੰਜਨਾ ਤੇ ਇਹਦੇ ਉੱਪਰ ਚੜ੍ਹ ਕੇ ਖੜ ਗਈ। ਹੈ ਸੰਜਨਾ, ਕਿੱਥੇ? ਇਸ ਟਾਈਮ ਨਹੀਂ, ਇਸ ਟਾਈਮ ਨਹੀਂ ਹੁੰਦਾ।
अरे, गेट निकाला, वो देखो।
ਦੇਖੋ, ਕਹਿੰਦੀ ਬੰਸੀ ਲਾਲ ਕਿਆ ਬੇਚਾਰਾ ਕਿੱਥੇ ਗਿਆ, ਮੈਂ ਤਾਂ ਦਿਖ ਨਹੀਂ ਰਿਹਾ।
ये देखो।
ਕਿੱਥੇ? ਅੱਛਾ, ਇਹਦੀ ਓਟ ਚ ਹੈ, ਕੰਧ ਦੀ ਓਟ ਚ ਹੈ।
हाँ, वो रहा, सिर दिख नहीं रहा?
ਨਾ।
फिर मैं उस जगह खड़ी हूँ।
ਸਿਰ ਨਹੀਂ ਦਿਖ ਰਿਹਾ ਹੈ। ਹਾਂ। ਇਹ ਵਾਲਾ ਹੁਣ ਕੱਲ੍ਹ ਨੂੰ ਸਾਫ਼ ਕਰੂੰਗੀ, ਇਹ ਰਹਿ ਗਿਆ। ਬਾਕੀ ਅੱਜ ਸਾਰੇ ਜਿੰਨੇ ਵੀ ਤਮਾਮ ਕੰਮ ਤੇ ਸਾਰੇ ਕੰਮ ਨਿਬੜ ਗਏ, ਸਿਰਫ ਮੇਰੇ ਨਾਲ ਛੋਟਾ ਜਿਹਾ, ਅਰੇ ਇਹਦੀਆਂ ਤਾਂ ਨਾ ਮੈਂ ਢਾਊਂਗੀ, ਜਿਹੜੀ ਬਾਉਂਡਰੀ ਜੀ ਬਣਾਈ ਵੀ ਮੈਨੂੰ ਬਹੁਤ ਭੈੜੀ ਲੱਗਦੀ ਆ। ਮੈਂ ਕਿਸੇ ਦਿਨ ਆਪਣੇ ਆਪ ਹੀ ਢਾਹ ਦੇਣੀ ਆ ਇਹ। ਹਾਂ, ਢਾਹ ਦੇਣੀ ਆ ਮੈंने, ਮੈਂ ਇਹਦੇ ਉੱਪਰ ਆਪਣੇ ਆਪ ਹੀ ਪਲਸਤਰ ਕਰ ਦੂੰਗੀ। ਚਲ ਚੱਲੀਏ ਨੀਚੇ।
अब हम पी रहे हैं शाम की चाय, 5:30 है ना? 5:30 है ना ये?
मैं कंफ्यूज हो जाती हूँ, 5 और 6 एक जैसे होते हैं।
6:30।
6:30 है, क्योंकि आज हमने खाई थी कढ़ी चावल, जो हम चार चार बारी खा चुके हैं बनने के बाद। मम्मी नहीं, मैंने कितनी बारी खाई है कढ़ी? सुबह खाई एक तो परांठे के साथ, फिर स्कूल में 9:30 बजे, 9:30 बजे, उसके बाद घर आके तीन, चार, पाँच, पाँच बारी मैंने कढ़ी खा ली और पाँच छः बारी चावल खाए हैं। और मैं मम्मी को दिखा रही थी कि मेरी मेहंदी उतरने भी लग गई, केमिकल्स हैं तो। और आपने कुछ कहना है? मम्मी ने कहा है कि जब मैं छोटी होती थी, परसों जौन सी 23 अगस्त है, उस दिन एक आंटी हमारे, मतलब जहाँ मम्मी रहती थी आकड़ में, है ना, गाँव में, विलेज, पिंड में, वहाँ पे क्या कहते हैं, पहली बार एक आंटी मेहंदी की कीप बेचने आई थी। आप लोग हैरान हो गए थे उसको देख के।
ਮੈਂ ਤਾਂ ਬਿਮਾਰ ਤੀ ਉਸ ਦਿਨ, ਬਹੁਤ ਜ਼ਿਆਦਾ ਬੁਖਾਰ ਚੜ੍ਹਿਆ ਤਾ, ਪਈ ਤੀ ਮੰਜੇ 'ਚ, ਖੇਸੀ ਲਪੇਟ ਕੇ, ਕਾਂਬਾ ਚੜ੍ਹਿਆ ਪਿਆ ਤਾ। ਮੇਰੀ ਸਹੇਲੀਆਂ ਨੇ ਆ ਕੇ ਦੱਸਿਆ ਤਾ, ਕਾਫੀ ਸਾਰੀਆਂ ਇਕੱਠੀਆਂ ਹੋ ਕੇ ਆਈਆਂ। ਮੈਂ ਉਹਨਾਂ ਸਾਰਿਆਂ ਦੀ ਦਾਦਾ ਤੀ, ਮਤਲਬ ਕਿ ਮੈਂ ਨਾ, ਮਤਲਬ ਕਿ ਕਿਆ ਤੀ, ਸਭ ਦੀ ਲੀਡਰ ਨਹੀਂ, ਕਿਆ ਕਹਿੰਦੇ ਹੁੰਦੇ ਉਹਨੂੰ, ਜੋ ਸਭ ਤੋਂ ਬੜਾ ਹੁੰਦਾ, ਉਸਤਾਦ ਤੀ ਮੈਂ ਸਭ ਦੀ।
ਲੀਡਰ।
ਸਾਰੇ ਮੇਰੇ ਚੇਲੇ ਤੇ, ਮੈਂ ਸਭ ਦਾ ਗੁਰੂ ਤੀ, ਮਤਲਬ ਕਿ ਕਹਿਣ ਦਾ, ਮੇਰੇ ਜਿੰਨੀਆਂ ਵੀ ਸਹੇਲੀਆਂ ਤੇ ਸਭ ਦੀ ਮੈਂ ਗੁਰੂ ਤੀ, ਸਭ ਮੇਰੀਆਂ ਉਹ ਤੀਆਂ, ਚੇਲੇ ਤੇ ਮੇਰੇ, ਮੈਂ ਉਸਤਾਦ ਤੀ, ਮਤਲਬ ਕਿ ਮੇਰੇ ਸਾਰੇ ਤੀ ਛੋਟੇ ਤੇ ਜੋ ਮੇਰੇ ਤੋਂ ਮੇਰੇ ਸਹੇਲੀਆਂ, ਉਹ ਉਹਨਾਂ ਨਾਲ ਜੋ ਵੀ ਕੁਛ ਹੁੰਦਾ, ਉਹਨਾਂ ਨੇ ਮੇਰੇ ਤੋਂ ਸਲਾਹ ਲੈਣੀ ਹੁੰਦੀ ਵੀ ਕਿਸ ਤਰ੍ਹਾਂ ਕਰਨਾ, ਕਿਆ ਕਰਨਾ। ਫਿਰ ਉਹ ਆ ਕੇ ਮੇਰੇ ਨਾਲ ਕਰਦੇ ਹੁੰਦੇ ਤੇ ਫਿਰ ਜਿਹੜਾ ਫੈਸਲਾ ਮੇਰਾ ਹੁੰਦਾ ਤਾਂ ਨਾ, ਉਹੀ ਚੱਲਦਾ ਹੁੰਦਾ ਤਾਂ, ਉਹਨਾਂ ਦਾ ਫੈਸਲਾ ਨਹੀਂ ਚੱਲੇ ਕਰਦਾ ਤਾ।
वेरी गुड, ऐसा भी होता है। मेरी तो एक ही फ्रेंड है, मैं उसकी सुनती हूँ, वो मेरी सुनती है।
ਮੇਰੇ ਤਾਂ ਬਹੁਤ ਫਰੈਂਡ ਹੈ, ਬਹੁਤ ਜ਼ਿਆਦਾ।
वैसे तो सारी ही हैं मेरी, पर मेन एक ही है।
ਮੈਂ ਤਾਂ ਐਸੀ ਹੂੰ, ਅਗਰ ਮੈਂ ਬੱਸ 'ਚ ਵੀ ਜਾ ਰਹੀ ਹਾਂ ਨਾ, ਵੈਸੇ ਤਾਂ ਦੇਖ ਲਓ ਸਮਾਂ ਕਿੱਥੇ ਤੋਂ ਕਿੱਥੇ ਪਹੁੰਚ ਗਿਆ, ਪਰ ਜਿਨ੍ਹਾਂ ਲਈ ਪਹੁੰਚਿਆ ਹੋਣਾ ਉਹਨਾਂ ਲਈ ਪਹੁੰਚਿਆ। ਮੈਂ ਤਾਂ ਜੇ ਬੱਸ 'ਚ ਵੀ ਜਾ ਰਹੀ ਹਾਂ ਨਾ, ਅਜਿਹੀ ਫਰੈਂਡ ਬਣਾ ਲੈਂਦੀ ਹਾਂ ਤਾਂ ਕਿ ਲੰਬਾ ਪੈਂਡਾ ਹੈ ਜਿਹੜਾ, ਉਹ ਉਹਨਾਂ ਦਾ ਵੀ ਵਧੀਆ ਨਿਕਲ ਜਾਂਦਾ ਹੈ ਤੇ ਮੇਰਾ ਵੀ। ਤੇ ਹਮੇਸ਼ਾ ਹੀ ਵੈਸੇ ਮੈਂ ਬੁਲਾਵਣ ਦਾ, ਜੇ ਤਾਂ ਸਰੀਰ ਜ਼ਿਆਦਾ ਡਾਊਨ ਹੋਵੇ ਤਾਂ ਬੁਲਾਉਂਦੀ ਨਹੀਂ, ਜੇ ਸਰੀਰ ਠੀਕ ਹੋਵੇ ਤਾਂ ਫਿਰ ਬੁਲਾ ਵੀ ਲੈਂਦੀ ਹਾਂ।
बस एंड कर दो।
ਹਾਂ, ਐਂਡ ਕਰ।
चलो गाइस, I hope आप सबको ये व्लॉग अच्छा लगा होगा। अगर अच्छा लगा है तो लाइक कर देना, कमेंट कर देना और शेयर कर देना। बाय बाय। अगर चैनल पे नहीं हो तो सब्सक्राइब भी कर देना। आपने कुछ
ਚਾय ਪੱਤੀ ਜ਼ਿਆਦਾ ਪੈ ਗਈ।
अच्छा, चलो बाय बाय।